ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੰਗਲੈਂਡ ਤੇ ਇੰਡੀਆ ਵਿਚਾਲੇ ਖੇਲੇ ਜਾ ਰਹੇ ਪੰਜਵੇਂ ਟੈਸਟ ਮੈਚ ਦੀ, ਜਿਹੜਾ ਕਿ ਓਵਲ ਦੇ ਕ੍ਰਿਕਟ ਸਟੇਡੀਅਮ ਵਿੱਚ ਖੇਲਿਆ ਜਾਏਗਾ। ਪਿੱਚ ਕਿੱਦਾਂ ਦੀ ਰਹੇਗੀ, ਪ੍ਰੋਬੇਬਲ ਗਿਆਰਾਂ ਕਿੱਦਾਂ ਦੀ ਰਹੇਗੀ ਤੇ ਵੈਦਰ ਦੀ ਕੀ ਰਿਪੋਰਟ ਰਹੇਗੀ, ਇਹਨਾਂ ਚੀਜ਼ਾਂ ਬਾਰੇ ਆਪਾਂ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ। ਪ੍ਰੋਬੇਬਲ ਗਿਆਰਾਂ ਦੀ ਗੱਲ ਕਰਾਂ ਤਾਂ ਜੇ ਮੈਂ ਇੰਗਲੈਂਡ ਦੀ ਟੀਮ ਤੋਂ ਸ਼ੁਰੂਆਤ ਕਰਾਂ ਤਾਂ ਬੈਨ ਸਟੋਕਸ ਇੰਜਰੀ ਦੇ ਕਾਰਨ ਬਾਹਰ ਨੇ, ਜੋਫਰਾ ਆਰਚਰ ਨੂੰ ਵੀ ਬਾਹਰ ਬਿਠਾਇਆ ਗਿਆ ਹੈ, Liam Dawson left arm spinner, ਉਹਨਾਂ ਨੂੰ ਵੀ ਬਾਹਰ ਬਿਠਾਇਆ ਗਿਆ ਤੇ Brydon Carse medium pace bowler, ਉਹਨਾਂ ਨੂੰ ਵੀ ਬਾਹਰ ਬਿਠਾਇਆ ਗਿਆ। ਤੇ ਇਹਨਾਂ ਜਿਹੜਾ ਜਿਹੜੇ ਚੇਂਜਸ ਕਰੇ ਗਏ ਨੇ, ਜੈਕਬ ਬੈਥਲ ਟੀਮ ਦੇ ਨਾਲ ਜੁੜੇ ਨੇ ਐਜ਼ ਅ ਸਪਿਨ ਆਪਸ਼ਨ ਤੇ ਐਜ਼ ਅ ਤਾਬੜਤੋੜ ਬੈਟਸਮੈਨ। ਜੇਮੀ ਓਵਰਟਨ ਜਿਹੜੇ ਕਿ ਮੀਡੀਅਮ ਪੇਸਰ ਨੇ ਤੇ ਆਲਰਾਊਂਡਰ ਦੇ ਤਰੀਕੇ ਨਾਲ ਖੇਡਦੇ ਨੇ, ਉਹਨਾਂ ਨੂੰ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ। ਜੋਸ਼ ਟੰਗ ਜਿਹੜੇ ਕਿ ਪਹਿਲੇ ਮੁਕਾਬਲੇ ਖੇਲੇ ਸੀਗੇ, ਉਸ ਤੋਂ ਬਾਅਦ ਡ੍ਰੌਪ ਕਰ ਦਿੱਤਾ ਗਿਆ ਸੀਗਾ, ਉਹ ਦੁਬਾਰਾ ਟੀਮ ਦੇ ਵਿੱਚ ਵਾਪਸ ਆ ਰਹੇ ਨੇ। ਇੰਡੀਆ ਟੀਮ ਦੇ ਚੇਂਜਸ ਦੀ ਗੱਲ ਕਰਾਂ ਤਾਂ ਜਸਪ੍ਰੀਤ ਬੁਮਰਾਹ ਦੇ ਹਲੇ ਸਵਾਲ ਜਵਾਬ ਨੇ, ਹੋ ਸਕਦਾ ਟੀਮ ਦੇ ਵਿੱਚ ਖੇਲਣ, ਜਿਹੜੀ ਲਾਸਟ ਟੈਸਟ ਮੈਚ ਹੈ ਤੇ ਇੰਡੀਆ ਟੀਮ ਨੂੰ ਮਸਟ ਵੀ ਨੇ ਇਹ ਮੁਕਾਬਲਾ, ਤਾਂ ਹੋ ਸਕਦਾ ਜਸਪ੍ਰੀਤ ਬੁਮਰਾਹ ਖੇਲਣ। ਨਹੀਂ ਖੇਲਦੇ ਤਾਂ ਅਰਸ਼ਦੀਪ ਸਿੰਘ ਦਾ ਨਾਮ ਸਾਹਮਣੇ ਆ ਰਿਹਾ ਹੈ, ਡੈਬਿਊ ਹੋ ਸਕਦਾ ਹੈ ਉਹਨਾਂ ਦਾ। ਬਾਕੀ ਰਿਸ਼ਭ ਪੰਤ ਦੇ ਸੱਟ ਵੱਜੀ ਤਾਂ ਕਰਕੇ ਧਰੁਵ ਜੁਰੇਲ ਟੀਮ ਦੇ ਵਿੱਚ ਆਏ ਨੇ, ਬਟ ਕਿਉਂਕਿ ਧਰੁਵ ਜੁਰੇਲ ਛੇਵੇਂ ਨੰਬਰ 'ਤੇ ਬੈਟਿੰਗ ਕਰਦੇ ਨੇ ਤਾਂ ਫਿਫਥ ਪੋਜੀਸ਼ਨ ਖਾਲੀ ਹੁੰਦੀ ਹੈ, ਜਿਹਦੇ ਕਰਕੇ ਹੋ ਸਕਦਾ ਕਰੁਣ ਨਾਇਰ ਟੀਮ ਦੇ ਵਿੱਚ ਵਾਪਸ ਆ ਜਾਣ। ਬਾਕੀ ਸ਼ਾਰਦੁਲ ਠਾਕੁਰ ਨੂੰ ਸ਼ਾਇਦ ਬਾਹਰ ਬਿਠਾਇਆ ਜਾ ਸਕਦਾ ਹੈ ਤੇ ਹੋ ਸਕਦਾ ਹੈ ਕੁਲਦੀਪ ਯਾਦਵ ਟੀਮ 'ਚ ਖੇਲਣ, ਪਰ ਜੇ ਕੁਲਦੀਪ ਯਾਦਵ ਨਹੀਂ ਖੇਲਦੇ ਤਾਂ ਐਜ਼ ਯੂਜੂਅਲ ਆਪਾਂ ਨੂੰ ਜਿੱਦਾਂ ਪਤਾ ਹੈ ਕਿ ਵਾਸ਼ਿੰਗਟਨ ਸੁੰਦਰ ਦੇ ਰੂਪ ਨਾਲ ਹੀ ਜਾਣਗੇ। ਤਾਂ ਇਹੀ ਕੁਝ ਚੇਂਜਸ ਹੈ ਜਿਹੜੇ ਮੈਨੂੰ ਲੱਗਦਾ ਹੈ ਕਿ ਇੰਡੀਆ ਟੀਮ ਇਸ ਟੈਸਟ ਮੈਚ ਵਿੱਚ ਕਰੇਗੀ। ਬਾਕੀ ਗਰਾਊਂਡ ਦੇ ਬਾਰੇ ਜੇ ਮੈਂ ਗੱਲ ਕਰਾਂ ਤਾਂ ਜਿਹੜੀ ਪਿੱਚ ਹੈ, ਲਸ਼ ਗ੍ਰੀਨ ਪਿੱਚ ਬਣਾਈ ਗਈ ਹੈ। ਪਹਿਲਾਂ ਜਿਹੜੀ ਓਵਲ ਦੀ ਪਿੱਚ ਸੀ, ਕਾਫੀ ਫਲੈਟ ਪਿੱਚ ਹੁੰਦੀ ਸੀ, ਤਾਂ ਕਰਕੇ ਹਾਈ ਸਕੋਰਿੰਗ ਮੈਚ ਰਹਿੰਦੇ ਸੀਗੇ, ਪਿੱਚ ਦੇ ਉੱਤੇ ਕੋਈ ਮੂਵਮੈਂਟ ਵਗੈਰਾ ਨਹੀਂ ਹੁੰਦੀ ਸੀਗੀ। ਬਟ ਜੋ ਹੁਣ ਪਿੱਚ ਦਿਖਾਈ ਰਹੀ ਹੈ, ਬਿਲਕੁਲ ਗ੍ਰੀਨ ਪਿੱਚ ਹੈ, ਤਾਂ ਹੋ ਸਕਦਾ ਹੈ ਪਿੱਚ ਦੇ ਉੱਤੇ ਸੀਮ ਤੇ ਸਵਿੰਗ ਮੂਵਮੈਂਟ ਵੀ ਹੋਏ ਤੇ ਪੇਸ ਬਾਉਂਸ ਵੀ ਹੋਏ, ਤਾਂ ਉਸ ਹਿਸਾਬ ਨਾਲ ਪੇਸਰਸ ਜ਼ਿਆਦਾ ਖੇਲਣਗੇ, ਤਾਂ ਸ਼ਾਇਦ ਕੁਲਦੀਪ ਯਾਦਵ ਨੂੰ ਅੱਜ ਦਾ ਮੁਕਾਬਲਾ ਨਹੀਂ ਖੇਲਣ ਨੂੰ ਮਿਲ ਸਕਦਾ ਹੈ। ਬਟ ਹੋ ਸਕਦਾ ਹੈ ਕਿ ਸ਼ਾਇਦ ਕੁਲਦੀਪ ਯਾਦਵ ਨੂੰ ਖਿਲਾਉਣ, ਤਾਂ ਪਿੱਚ ਤੇ ਜ਼ਿਆਦਾਤਰ ਗ੍ਰੀਨ ਹੀ ਰਹੇਗੀ। ਪਰ ਜੇ ਵੈਦਰ ਦੀ ਗੱਲ ਕਰਾਂ ਤਾਂ ਜੋ ਕਲਾਊਡੀ ਮੌਸਮ ਬਣਿਆ ਹੋਇਆ ਹੈ ਤੇ ਜਿਹੜੀ ਲੇਟੈਸਟ ਨਿਊਜ਼ ਆਈ ਹੈ ਅੱਜ ਦੀ, ਉਸ ਹਿਸਾਬ ਨਾਲ ਟੌਸ ਦੇ ਟਾਈਮ ਤੱਕ ਥੰਡਰ ਸਟਾਰਮ ਆ ਸਕਦਾ, ਜਿਹਦੇ ਕਾਰਨ ਟੌਸ ਵੀ ਡਿਲੇ ਹੋ ਸਕਦਾ ਹੈ। ਤਾਂ ਹੋ ਸਕਦਾ ਹੈ ਕਿ ਇਹ ਟੈਸਟ ਮੈਚ ਡਰਾਅ ਵੀ ਹੋ ਸਕਦਾ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਟੈਸਟ ਮੈਚ ਡਰਾਅ ਹੋਏਗਾ ਜਾਂ ਫਿਰ ਇੰਗਲੈਂਡ ਦੀ ਟੀਮ ਇਹ ਟੈਸਟ ਮੈਚ ਨੂੰ ਜਿੱਤ ਸਕਦੀ ਹੈ, ਜਾਂ ਫਿਰ ਇੰਡੀਆ ਦੀ ਟੀਮ ਇਸ ਟੈਸਟ ਮੈਚ ਨੂੰ ਜਿੱਤ ਕੇ ਸੀਰੀਜ਼ ਦੋ ਦੋ ਨਾਲ ਬਰਾਬਰ ਕਰ ਸਕਦੀ ਹੈ? ਤਾਂ ਕਮੈਂਟ ਸੈਕਸ਼ਨ ਵਿੱਚ ਆਪਣੇ ਵਿਊਜ਼ ਜ਼ਰੂਰ ਲਿਖੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਦ ਤੱਕ ਵਾਸਤੇ ਧੰਨਵਾਦ।